ਜੀ?
ਜਸਪ੍ਰੀਤ ਕੌਰ।
ਕਿਹੜੀ ਜਗ੍ਹਾ ਤੋਂ?
ਝਾੜੂ।
ਝਾੜੋਂ।
ਸੰਗਰੂਰ।
ਸੰਗਰੂਰ ਤੋਂ। ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੀ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਸਾਡੇ ਪੇਟ ਦੇ ਵਿੱਚ ਇਨਫੈਕਸ਼ਨ ਸੀ ਤੇ ਪੇਨ ਬਹੁਤ ਜ਼ਿਆਦਾ ਹੁੰਦਾ ਸੀ।
ਪੇਟ 'ਚ ਇਨਫੈਕਸ਼ਨ ਸੀ ਔਰ ਦਰਦ ਹੁੰਦੀ ਸੀ ਬਹੁਤ ਜ਼ਿਆਦਾ?
ਹਾਂਜੀ।
ਹੋਰ ਕੀ ਦਿੱਕਤ ਸੀ?
ਬੈਕ ਪੇਨ ਵੀ ਹੁੰਦਾ ਸੀ।
ਬੈਕ ਪੇਨ ਹੁੰਦੀ ਸੀ। ਤੇ ਕਿੰਨੀ ਕੁ ਮੈਡੀਸਨ ਖਾਧੀ, ਕਿੱਥੋਂ ਕਿੱਥੋਂ ਮੈਡੀਸਨ ਯੂਜ਼ ਕੀਤੀ?
ਅਸੀਂ ਨੇ ਚੰਡੀਗੜ੍ਹ ਤੋਂ ਖਾਧੀ ਆ, ਲੁਧਿਆਣੇ ਤੋਂ ਖਾਧੀ ਆ ਵੀ, ਡੀਐਮਸੀ ਚੋਂ, ਪੀਜੀ ਚੋਂ, ਹਰ ਇੱਕ ਜਗ੍ਹਾ ਤੋਂ ਖਾ ਲਈ, ਕੋਈ ਫਰਕ ਨਹੀਂ ਪਿਆ। ਅਲਟਰਾਸਾਊਂਡ, ਐਮਆਰਆਈ, ਹਰ ਇੱਕ ਟੈਸਟ ਹੋਇਆ।
ਐਮਆਰਆਈ ਵੀ ਕਰਾਈ, ਅਲਟਰਾਸਾਊਂਡ ਵੀ ਕਰਾਇਆ, ਪੀਜੀਆਈ ਤੋਂ ਵੀ ਆਪਾਂ ਤੁਸੀਂ ਟ੍ਰੀਟਮੈਂਟ ਕਰਾਇਆ?
ਡੀਐਮਸੀ ਤੋਂ।
ਔਰ ਡੀਐਮਸੀ ਵੀ ਕਰਾਇਆ। ਕਿੰਨੇ ਕੁ ਸਾਲ ਦੀ ਪ੍ਰੋਬਲਮ ਸੀ ਇਹ?
2 ਸਾਲ।
2 ਸਾਲ ਮਤਲਬ ਟੈਸਟ ਕਰਾਉਂਦੇ ਰਹੇ ਤੇ ਟੈਸਟਾਂ ਕੁਝ ਨਹੀਂ ਆਇਆ?
ਨਹੀਂ ਜੀ।
ਆਪਾਂ ਟੈਸਟ ਵੀ ਕਰਾਏ, ਅਲਟਰਾਸਾਊਂਡ ਕਰਾਈ ਔਰ ਹਰ ਐਫਰਟ ਲਾਏ।
ਹਾਂਜੀ।
ਕਿਤੋਂ ਕੋਈ ਫਰਕ ਨਹੀਂ ਪਿਆ?
ਨਹੀਂ ਜੀ।
ਪਰ ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਹੈਗੇ ਆ, ਉਹ ਵਰਤੇ ਆ ਤੁਸੀਂ, ਹੁਣ ਤੁਸੀਂ ਨੂੰ ਕਿਵੇਂ ਲੱਗਦਾ ਹੈ?
ਸਾਨੂੰ ਬਹੁਤ ਵਧੀਆ ਲੱਗਦਾ, ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਹੈ ਬੋਡੀ ਸਰਵਿਸ ਨਾਲ ਤੇ ਹੁਣ ਮੈਂ ਬਿਲਕੁਲ ਠੀਕ ਹਾਂ।
ਤੁਹਾਡੀ ਜਿਹੜੀ ਵੀਡੀਓ ਨਾਲ ਲੱਖਾਂ ਹੀ ਲੋਕ ਦੇਖਣਗੇ, ਉਹ ਪਰਿਵਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਬਾਡੀ ਸਰਵ ਵਰਤ ਲੈਣਾ ਚਾਹੀਦਾ ਹੈ ਜਾਂ ਮੈਡੀਸਨ ਯੂਜ਼ ਕਰਨੀ ਚਾਹੀਦੀ ਹੈ?
ਨਹੀਂ, ਸਾਨੂੰ ਬਾਡੀ ਸਰਵਿਸ ਵਰਤ ਲੈਣਾ ਚਾਹੀਦਾ ਹੈ। ਲੱਖਾਂ ਪਰਿਵਾਰਾਂ ਨੂੰ ਮੈਂ ਇੱਕੋ ਹੀ ਗੱਲ ਕਹੂੰਗੀ ਵੀ ਆਪਾਂ ਨੂੰ ਹਰ ਇੱਕ ਨੂੰ ਇਹ ਯੂਜ਼ ਕਰਨੀ ਚਾਹੀਦੀ ਹੈ।